रहे।
जब तक सूरज चांद रहेगा,
अटल जी तुम्हारा
अटल जी का नाम रहेगा।
ਸਭ ਦੀ ਫੋਟੋ ਵਧੀਆ।
भारत माता की जय। वंदे मातरम, वंदे मातरम।
भारतीय जनता पार्टी
जिंदाबाद। भारत माता की जय। ਅਟਲ ਬਿਹਾਰੀ ਵਾਜਪਾਈ ਸ਼੍ਰੀ ਅਟਲ ਬਿਹਾਰੀ ਵਾਜਪਾਈ
ਅਮਰ ਰਹੇ। ਅਮਰ ਰਹੇ। ਸ਼੍ਰੀ ਅਟਲ ਬਿਹਾਰੀ ਵਾਜਪਾਈ ਸ਼੍ਰੀ ਅਟਲ ਬਿਹਾਰੀ ਵਾਜਪਾਈ
ਅਮਰ ਰਹੇ। ਅਮਰ ਰਹੇ।
ਸਾਰਿਆਂ ਨੇ ਹੀ ਉਹ ਪ੍ਰੋਗਰਾਮ ਦੇ ਵਿੱਚ ਜ਼ਰੂਰ ਸ਼ਾਮਲ ਹੋਣਾ ਹੈ। ਮਲੇਰਕੋਟਲਾ ਬਾਈਪਾਸ ਤੇ ਸੰਗਤਸਰ ਗੁਰਦੁਆਰਾ, ਉਸ ਦੇ ਵਿੱਚ ਵੀਰ ਬਾਲ ਦਿਵਸ ਆਪਾਂ ਮਨਾ ਰਹੇ ਹਾਂ। ਆਪਾਂ ਸਮੇਂ ਸਿਰ ਜ਼ਰੂਰ ਪਹੁੰਚਣਾ ਹੈ। ਹੁਣ ਮੈਂ ਸਾਡੇ ਰਾਜ ਕਾਰਜਕਾਰਨੀ ਮੈਂਬਰ ਬ੍ਰਜੇਸ਼ਵਰ ਗੋਇਲ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸ਼ੋਰਟ ਦੇ ਵਿੱਚ ਆਪਾਂ ਨੂੰ ਵਿਚਾਰ ਕਰਨ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਅੱਜ ਦੀ ਆਨ ਸ਼ਾਨ ਯੋਗ ਸਵਰਗੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ
ਰਹੇ।
ਕਰਦੇ ਸਨ। ਅਟਲ ਬਿਹਾਰੀ ਵਾਜਪਾਈ ਜੀ ਦੀ ਦੇਣ ਰਹੀ ਹੈ ਪੂਰੇ ਹਿੰਦੁਸਤਾਨ ਨੂੰ। ਇੱਕ ਸਾਫ਼ ਸੁਥਰੀ ਰਾਜਨੀਤੀ ਉਹਨਾਂ ਨੇ ਕੀਤੀ ਹੈ ਆਪਣੇ ਜੀਵਨ ਦੇ ਵਿੱਚ। ਵਿਰੋਧੀਆਂ ਨੂੰ ਵੀ ਕਦੇ ਉਹਨਾਂ ਨੇ ਆਪਣਾ ਵਿਰੋਧੀ ਨਹੀਂ ਸਮਝਿਆ, ਹਰ ਇੱਕ ਨੂੰ ਨਾਲ ਲੈ ਕੇ ਚੱਲੇ ਨੇ। ਤੇ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਅਟਲ ਬਿਹਾਰੀ ਵਾਜਪਾਈ ਜੀ ਨੂੰ ਸ਼ਰਧਾਂਜਲੀ ਦਈਏ ਤੇ ਪ੍ਰੋਗਰਾਮ ਨੂੰ ਸਮਾਪਤ।
ਅਟਲ ਜੀ ਬਾਰੇ ਇੰਨਾ ਹੀ ਕਹਾਂਗਾ ਕਿ ਉਹ ਇੱਕ ਇਨਸਾਨ ਤੋਂ ਵੱਧ ਇੱਕ ਮਹਾਂਪੁਰਸ਼ ਸੀਗੇ, ਜਿਨ੍ਹਾਂ ਨੇ ਇਸ ਪਾਰਟੀ ਦੀਆਂ ਜੜ੍ਹਾਂ ਲਾਈਆਂ। ਜਿਹੜੀਆਂ ਪਾਰਟੀਆਂ, ਜਿਹੜੀਆਂ ਸੰਸਥਾਵਾਂ ਮਹਾਂਪੁਰਸ਼ਾਂ, ਸੰਤਾਂ ਦੁਆਰਾ ਇੱਕ ਚਲਾਈਆਂ ਹੋਈਆਂ ਹੁੰਦੀਆਂ ਨੇਗੀਆਂ, ਉਹ ਬੂਟੇ ਜਿਹੜੇ ਇਹੋ ਜਿਹੇ ਹੁੰਦੇ ਨੇ, ਉਹ ਵਟ ਬ੍ਰਿਕਸ਼ ਬਣ ਜਾਂਦੇ ਨੇ, ਉਹ ਤਰੱਕੀ ਹੀ ਕਰਦੇ ਜਾਂਦੇ ਨੇਗੇ। ਉਸ 'ਚ ਕਦੇ ਤੁਹਾਨੂੰ ਗਿਰਾਵਟ ਨਹੀਂ ਆਊਗੀ। ਉਸੂਲਾਂ 'ਤੇ ਚੱਲਣ ਵਾਲੀ ਪਾਰਟੀ, ਉਹਨਾਂ ਨੇ ਇਹੋ ਜਿਹੇ ਆਦਰਸ਼ ਸਥਾਪਿਤ ਕੀਤੇ। 99 'ਚ ਜਦੋਂ ਵੋਟ ਆਫ ਪੈ ਰਿਹਾ ਸੀਗਾ ਉਹਨਾਂ ਦੀ ਸਰਕਾਰ ਦਾ, ਜੈ ਲਲਿਤਾ ਨੇ ਆਪਦੀ ਹਮਾਇਤ ਵਾਪਸ ਲੈ ਲਈ ਉਦੋਂ ਤਾਮਿਲਨਾਡੂ।
ਅਯੋਧਿਆ ਮਤਲਬ ਕਿ ਉਦਘਾਟਨ ਹੋ ਰਿਹਾ 22 ਜਨਵਰੀ ਨੂੰ, ਉਸ ਦੇ ਉਪਲਕਸ਼ ਦੇ ਵਿੱਚ ਵੀ ਆਪਾਂ 1 ਜਨਵਰੀ ਤੋਂ ਪ੍ਰੋਗਰਾਮ ਸ਼ੁਰੂ ਕਰਾਂਗੇ ਤੇ ਉਸ ਦੀ ਸੂਚਨਾ ਹੈਪੀ ਜੀ ਦੇਣਗੇ ਆਪਾਂ ਸਾਰਿਆਂ ਨੂੰ। ਤੇ ਹੁਣ ਮੈਂ ਦਵਿੰਦਰ ਗੁਪਤਾ ਜੀ ਨੂੰ ਬੇਨਤੀ ਕਰਦਾ, ਉਹ ਵੀ ਸ਼ੋਰਟ ਦੇ ਵਿੱਚ ਆਪਾਂ ਨੂੰ ਆਪਣੇ ਵਿਚਾਰ ਦੱਸਣਗੇ। ਦਵਿੰਦਰ ਗੁਪਤਾ ਜੀ।
भारत माता की खुदा ने जिनको दी है आंखें, वो पत्थर में खुदा देखे।
ਜੈ।
जिस।